ਪਿਛਲੇ ਕੁਝ ਦਿਨਾਂ ਤੋਂ ਵਿਦੇਸ਼ ਤੋਂ ਆਏ ਬਾਬੇ ਗੁਰਪ੍ਰੀਤ ਸਿੰਘ ਵੱਲੋਂ ਕ੍ਰਿਸਚਨ ਭਾਈਚਾਰੇ ਦੇ ਬਾਰੇ ਗਲਤ ਸ਼ਬਦਾਵਲੀ ਬੋਲਣ ਵਾਲੇ ਬਾਬੇ ਦੇ ਖਿਲਾਫ ਪੁਲਿਸ ਕਮਿਸ਼ਨਰ Ludhiana ਅਤੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ ਗਿਆ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਅਲਬਰਟ ਦੂਆ ਤੇ ਸਮੂਹ ਕ੍ਰਿਸਚਨ ਆਗੂਆਂ ਨੇ ਦੱਸਿਆ ਕਿ ਜੋ ਗੁਰਪ੍ਰੀਤ ਬਾਬਾ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਉਸ ਨੂੰ ਕਦੇ ਕ੍ਰਿਸਚਨ ਭਾਈਚਾਰਾ ਬਰਦਾਸ਼ਤ ਨਹੀਂ ਕਰੇਗਾ। ਉਹਨਾਂ ਕਿਹਾ, ਅਸੀਂ ਮੁੱਖ ਮੰਤਰੀ ਪੰਜਾਬ ਅਤੇ ਡੀਜੀਪੀ ਪੰਜਾਬ ਤੋਂ ਮੰਗ ਕਰਦੇ ਹਾਂ ਕਿ ਇਸ ਗੁਰਪ੍ਰੀਤ ਬਾਬੇ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਇਸ ਨੂੰ ਵਾਪਸ ਵਿਦੇਸ਼ ਭੇਜਿਆ ਜਾਵੇ।
ਅੱਜ ਅਸੀਂ ਡੀਸੀ ਆਫਿਸ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀ। ਸ਼ਾਇਦ ਡੀਸੀ ਸਾਹਿਬ ਕਿਸੇ ਮੀਟਿੰਗ ਦੇ ਵਿੱਚ ਬਿਜ਼ੀ ਸੀ, ਕਿਉਂਕਿ ਉਹਨਾਂ ਨੂੰ ਬਹੁਤ ਕਾਰਜ ਹੁੰਦੇ ਆ, ਤੇ ਏਡੀਸੀ ਸਾਹਿਬ ਨਾਲ ਮੁਲਾਕਾਤ ਹੋਈ ਹੈ ਤੇ ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਨਾਮ ਦਾ ਅਸੀਂ ਮੰਗ ਪੱਤਰ ਭੇਜਿਆ ਆ, ਕਿਉਂਕਿ ਉਹਨਾਂ ਨੂੰ ਯਾਦ ਕਰਾਉਣਾ ਜ਼ਰੂਰੀ ਹੈ ਕਿ ਪੰਜਾਬ ਦੇ ਵਿੱਚ ਮਸੀਹ ਭਾਈਚਾਰਾ ਵੀ ਵਸਦਾ ਹੈ ਤੇ ਮ- ਮਸੀਹ ਭਾਈਚਾਰਾ ਜੋ ਸੰਸ ਉਹ ਕਹਿੰਦੀਆਂ ਜਨਗਣਨਾ ਉਹ ਨਹੀਂ ਹੈ। ਬਾਬੇ ਨੇ ਜੋ ਗੱਲ ਕਹੀ ਹੈ ਵੀ ਮੱਧਮ ਸ਼ੁਮਾਰੀ ਕਰਾਉਣੀ ਜ਼ਰੂਰੀ ਹੈ, ਕਿਉਂਕਿ ਉਹ ਗੱਲ ਆ ਜਾਂਦੀ ਹੈ ਜਿਹਦੀ ਜਿੰਨੀ ਭਾਗੀਦਾਰੀ ਉਹਦੀ ਉਨੀ ਹਿੱਸੇਦਾਰੀ। ਅੱਜ ਸਾਡੀ ਭਾਗੀਦਾਰੀ ਚੌਥੇ ਹਿੱਸੇ 'ਚ ਪੰਜਾਬ 'ਚ ਪਹੁੰਚ ਚੁੱਕੀ ਹੈ, ਪਹਿਲਾਂ ਵੀ ਚੌਥੇ ਹਿੱਸੇ 'ਚ ਸੀ। ਸਾਡੇ ਨਾਲ ਘਾਣ ਕੀਤਾ ਜਾਂਦਾ ਹੈ, ਮੱਧਮ ਸ਼ੁਮਾਰੀ ਦੇ ਵਿੱਚ ਸਾਡੇ ਪੜਦਾਦਿਆਂ ਦਾ ਨਾਂ ਲੈ ਪੁੱਛਿਆ ਜਾਂਦਾ ਹੈ, ਜਦ ਕਿ ਸਾਨੂੰ ਆਪ ਵੀ ਆਪਣੇ ਪੜਦਾਦੇ ਦਾ ਨਾਮ ਮੈਨੂੰ ਨਹੀਂ ਪਤਾ, ਬਾਕੀਆਂ ਦਾ ਮੈਨੂੰ ਪਤਾ ਨਹੀਂ, ਮੈਨੂੰ ਦਾਦੇ ਤੱਕ ਪਤਾ ਆ। ਤੇ ਇਹ ਕੀ ਗੱਲ ਹੈ? ਇਹ ਜਾਣ ਕੇ ਚਾਲਬਾਜ਼ੀ ਦੇ ਨਾਲ ਇਦਾਂ ਦੀ ਸਿਆਸਤ ਖੇਡੀ ਜਾਂਦੀ ਹੈ ਕਿ ਸਾ- ਅਸੀਂ ਜਨਗਣਨਾ 'ਚ ਪੂਰੇ ਨਾ ਹੋ ਸਕੀਏ। ਅੱਜ ਮੰਗ ਪੱਤਰ ਅਸੀਂ ਦਿੱਤਾ ਹੈ ਡੀਸੀ ਸਾਹਿਬ ਨੂੰ ਤੇ ਇੱਕ ਕੰਪਲੇਂਟ ਸੀਪੀ ਸਾਹਿਬ ਨੂੰ ਦਿੱਤੀ ਹੈ ਕਿ ਉਹਨਾਂ ਨੇ ਸਿੱਧਾ ਹੀ ਸਾਡੀ ਕਮਿਊਨਿਟੀ ਨੂੰ ਥ੍ਰੈਟ ਕੀਤਾ ਹੈ, ਸਾਡੀ ਪਾਕ ਪਵਿੱਤਰ ਬਾਈਬਲ ਨੂੰ ਉਹਨਾਂ ਨੇ ਜਾਲੀ ਦੱਸਿਆ ਹੈ ਤੇ ਸਾਡੇ ਨੌਜਵਾਨਾਂ ਨੂੰ ਬੇਇੱਜ਼ਤ ਕੀਤਾ ਆ, ਸਾਡੇ ਪਾਸਟਰਾਂ ਨੂੰ ਬੇਇੱਜ਼ਤ ਕੀਤਾ ਆ ਕਿ ਜਿਹੜਾ ਇਹ ਪ੍ਰਚਾਰ ਕਰਦੇ ਆ ਇਹ ਪਖੰਡ ਹੈ, ਇਹ ਰਿਚੁਅਲਸ ਨੇ। ਮੈਂ ਤੁਹਾਨੂੰ ਤੁਹਾਡੇ ਮਾਧਿਅਮ ਤੋਂ ਦੱਸਣਾ ਚਾਹੁੰਦਾ ਕਿ ਸਾਡੇ ਤਿੰਨ ਤਰ੍ਹਾਂ ਦੇ ਪ੍ਰਚਾਰ ਹੁੰਦੇ ਨੇ, ਇੱਕ ਕੈਥੋਲਿਕ ਪ੍ਰਚਾਰ, ਇੱਕ ਪ੍ਰੋਟੈਸਟੈਂਟ ਪ੍ਰਚਾਰ ਤੇ ਇੱਕ ਪੈਂਟੀਕੋਸਟਲ ਪ੍ਰਚਾਰ। ਕੈਥੋਲਿਕ ਦਾ ਪ੍ਰਚਾਰ ਪੈਂਟੀਕੋਸਟਲ ਨਾਲ ਮੇਲ ਨਹੀਂ ਖਾਂਦਾ, ਪ੍ਰੋਟੈਸਟੈਂਟ ਦਾ ਪੈਂਟੀਕੋਸਟਲ ਨਾਲ ਨਹੀਂ ਖਾਂਦਾ। ਸਭ ਦਾ ਅਲੱਗ-ਅਲੱਗ ਤੇ ਸਭ ਦਾ ਅਲੱਗਾ ਅਲੱਗਾ ਤਰੀਕਾ ਆ। ਜਿਸ ਤਰੀਕੇ ਵੀ ਪ੍ਰਚਾਰ ਹੁੰਦਾ ਆ ਉਹ ਪਵਿੱਤਰ ਬਾਈਬਲ ਦਾ ਹਿੱਸਾ ਆ, ਚਾਹੇ ਉਹ ਹਾਂ ਉਹ ਯੀਸੂ ਦਾ ਹੀ ਹੁੰਦਾ ਆ ਤੇ ਪਵਿੱਤਰ ਬਾਈਬਲ ਦਾ ਹਿੱਸਾ ਆ, ਚਾਹੇ ਪੁਰਾਣਾ ਨੇਮ ਹੋਵੇ ਤੇ ਚਾਹੇ ਨਵਾਂ ਨੇਮ ਹੋਵੇ। ਟਾਈਮ ਟੂ ਟਾਈਮ ਚਿੰਨ੍ਹ ਵੀ ਹੁੰਦੇ ਰਹੇ, ਚਮਤਕਾਰ ਵੀ ਹੁੰਦੇ ਰਹੇ, ਮੁਰਦੇ ਵੀ ਜੀਂਦੇ ਹੁੰਦੇ ਰਹੇ, ਲੰਗੜੇ ਵੀ ਚੱਲਦੇ ਰਹੇ, ਕੋਹੜੀ ਵੀ ਠੀਕ ਹੁੰਦੇ ਰਹੇ, ਅੰਨੇ ਵੀ ਠੀਕ ਹੁੰਦੇ ਰਹੇ, ਭੁੱਖਾਂ ਦੀ ਭੁੱਖ ਮਿਟਦੀ ਰਹੀ, ਕਿਉਂਕਿ ਪ੍ਰਭੂ ਯੀਸ਼ੂ ਮਸੀਹ ਦਾ ਨਾਮ ਪਹਿਲਾਂ ਕਾਇਮ ਸੀ, ਹੁਣ ਕਾਇਮ ਹੈ ਤੇ ਹਮੇਸ਼ਾ ਕਾਇਮ ਰਹੇਗਾ। ਮੈਂ ਕਮ- ਪੰਜਾਬ ਪੁਲਿਸ ਤੋਂ ਇਹ ਮੰਗ ਕਰਦਾ ਹਾਂ ਕਿ ਜਿਹੜਾ ਬਾਹਰੋਂ ਆ ਕੇ ਇੱਥੇ ਮਾਹੌਲ ਖਰਾਬ ਕਰਨਾ ਚਾਹੁੰਦਾ, ਦੰਗੇ ਕਰਾਉਣਾ ਚਾਹੁੰਦਾ, ਉਹਦੇ ਤੇ ਕਾਨੂੰਨ ਇੱਦਾਂ ਦਾ ਲਾ ਕੇ ਇੱਕ ਤਾਂ ਉਹਨੂੰ ਸਜ਼ਾ ਦਿੱਤੀ ਜਾਵੇ, ਦੂਜਾ ਉਹਨੂੰ ਉਹਦੇ ਮੁਲਕ ਦੇ ਵਿੱਚ ਡਿਪੋਰਟ ਕੀਤਾ ਜਾਵੇ। ਮੇਰਾ ਕ੍ਰਿਸਚਨ ਕੰਟਰੀਆਂ ਨੂੰ ਵੀ ਇੱਕ ਮੰਗ ਹੈ ਕਿ ਜਿਹੜੇ ਉੱਥੋਂ ਲੋਕ ਆ ਕੇ ਇੱਥੇ ਪੰਜਾਬ ਦਾ ਮਾਹੌਲ ਖਰ- ਖਰਾਬ ਕਰਦੇ ਨੇ, ਉਹਨਾਂ ਦੀ ਸਿਟੀਜ਼ਨਸ਼ਿਪ ਕੈਂਸਲ ਕੀਤੀ ਜਾਵੇ ਤੇ ਨਾ ਉਹ ਇੱਥੇ ਦੇ ਰਹਿਣ, ਨਾ ਉਹ ਉੱਥੇ ਦੇ ਰਹਿਣ।
ਅੱਜ ਤੁਸੀਂ ਦੇਖਿਆ Ludhiana ਦੇ ਵਿੱਚ ਸਮੁੱਚਾ ਮਸੀਹ ਭਾਈਚਾਰਾ ਇਕੱਠਾ ਹੋਇਆ। ਸਾਡੇ ਵੱਖ-ਵੱਖ ਜਥੇਬੰਦੀਆਂ ਤੋਂ ਸਾਡੇ ਲੀਡਰ ਸਾਹਿਬਾਨ ਇਕੱਠੇ ਹੋਏ ਨੇ, ਪਾਸਟਰ ਸਾਹਿਬਾਨ ਇਕੱਠੇ ਹੋਏ ਨੇ, ਜੋ ਪਿਛਲੇ ਦਿਨਾਂ ਦੇ ਵਿੱਚ ਇੱਕ ਸ਼ਰਾਰਤੀ ਬਾਬਾ ਜੋ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ, ਸਿੱਖ ਭਾਈਚਾਰੇ ਨੂੰ ਔਰ ਕ੍ਰਿਸਚਨ ਭਾਈਚਾਰੇ ਨੂੰ ਆਪਸ ਵਿੱਚ ਲੜਾਉਣਾ ਚਾਹੁੰਦਾ। ਮੈਂ ਬੇਨਤੀ ਕਰਨਾ ਚਾਹੁੰਦਾ ਵੀ ਸਿੱਖ ਜਿਹੜੇ ਸਾਡੇ ਵੱਡੇ ਭਰਾ ਨੇ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਅਸੀਂ ਕੁਰਾਨ ਸ਼ਰੀਫ ਦਾ ਵੀ ਸਤਿਕਾਰ ਕਰਦੇ ਹਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਵੀ ਸਤਿਕਾਰ ਕਰਦੇ ਹਾਂ, ਭਗਵਤ ਗੀਤਾ ਦਾ ਸਤਿਕਾਰ ਕਰਦੇ ਹਾਂ, ਪਵਿੱਤਰ ਬਾਈਬਲ ਦਾ ਸਤਿਕਾਰ ਕਰਨ ਵਾਲਾ ਅਸੀਂ ਲੋਕ ਹਾਂ। ਅਸੀਂ ਸਾਰੇ ਧਰਮਾਂ ਨੂੰ ਪਿਆਰ ਕਰਨ ਵਾਲੇ ਲੋਕ ਹਾਂ, ਮਗਰ ਇਹ ਲੋਕ ਜਿਹੜੇ ਹੈਗੇ, ਇਹਨਾਂ ਦੀ ਇਹ ਮਨਸ਼ਾ ਵਾ ਵੀ ਕਿੱਦਾਂ ਆਪਸੀ ਜਿਹੜੇ ਦੰਗੇ ਕਰਵਾਈ ਜਾਣ, ਭਾਈਚਾਰਕ ਸਾਂਝ ਖਰਾਬ ਖਰਾਬ ਕੀਤੀ ਜਾਵੇ, ਔਰ ਅਸੀਂ ਇਹਨਾਂ ਦੇ ਖਿਲਾਫ ਹਾਂ। ਔਰ ਪਿਛਲੇ ਦਿਨਾਂ ਦੇ ਵਿੱਚ ਬਾਬਾ ਗੁਰਪ੍ਰੀਤ ਨੇ ਔਰ ਉਹਦੇ ਸਾਥੀਆਂ ਨੇ ਬਾਈਬਲ ਨੂੰ ਗੰਦ ਦੱਸਿਆ, ਕੂੜਾ ਦੱਸਿਆ, ਕ੍ਰਿਸਚਨ ਭਾਈਚਾਰੇ ਨੂੰ ਭੱਦੀ ਸ਼ਬਦਾਵਲੀ ਦੇ ਨਾਲ ਸੰਬੋਧਿਤ ਕੀਤਾ ਔਰ ਬਾਈਬਲ ਨੂੰ ਇਹ ਕਿਹਾ ਵੀ ਬਾਈਬਲ ਨਕਲੀ ਆ। ਸੋ ਅਸੀਂ ਕਿਸੇ ਧਰਮ ਗ੍ਰੰਥ ਬਾਰੇ ਬੋਲਦੇ ਨਹੀਂ ਆ, ਮਗਰ ਅਸੀਂ ਇਹ ਬਰਦਾਸ਼ਤ ਨਹੀਂ ਕਰਦੇ।
Ludhiana Live ਦੇ ਲਈ ਟਿੰਕਾ ਜੱਟ ਦੀ ਰਿਪੋਰਟ।